ਅੱਜ ਪੰਜਾਬ ਦੇ ਵਿੱਚ ਐਲਾਨ ਹੋ ਗਿਆ ਕਿ ਸਵੇਰ ਨੂੰ ਮੌਕ ਡਰਿਲ ਹੋਣੀ ਆ। ਪੂਰੇ ਮੁਲਕ 'ਚ ਲਗਭਗ ਇਹਦਾ ਐਲਾਨ ਕਰ ਦਿੱਤਾ ਹੈ। ਮੁੱਖ ਮੰਤਰੀ ਸਾਹਿਬ ਨੇ ਵੀ ਜਿਵੇਂ ਆਪਣੇ ਬਿਆਨੀਏ 'ਚ ਸਹਿਮਤੀ ਪ੍ਰਗਟਾ ਦਿੱਤੀ ਹੈ ਕਿ ਹਾਂਜੀ, ਸਵੇਰੇ ਅਸੀਂ ਉਹ ਮੌਕ ਡਰਿਲ ਦਾ ਹਿੱਸਾ ਹੋਵਾਂਗੇ। ਦੂਸਰੇ ਪਾਸੇ ਅੱਜ ਲਖਨਊ ਦੇ ਵਿੱਚ ਜਾਂ ਕਸ਼ਮੀਰ ਦੇ ਵਿੱਚ ਡਲ ਝੀਲ ਦੇ ਵਿੱਚ ਅੱਜ ਵੀ ਕੁਝ ਥਾਵਾਂ ਦੇ ਉੱਤੇ ਮੌਕ ਡਰਿਲ ਦੀ ਰਿਹਰਸਲ ਹੋਈ ਆ। ਮੈਂ ਪੰਜਾਬ ਦੀ ਸੂਚੀ ਦੇਖ ਰਿਹਾ ਸੀ, 17-18 ਥਾਵਾਂ ਦੇ ਉੱਤੇ ਲਗਭਗ ਇਹ ਮੌਕ ਡਰਿਲ ਹੈ ਜੀ। ਸਰਦਾਰ ਹਮੀਰ ਸਿੰਘ ਜੀ, ਇੱਕ ਪਾਸੇ ਮਾਹੌਲ ਬਣ ਰਿਹਾ ਕਿ ਹਾਂ, ਇਹਦਾ ਮਤਲਬ ਇਹ ਰਿਹਰਸਲ ਇਸ ਲਈ ਹੈ ਕਿ ਹੁਣ ਦੋਏ ਮੁਲਕ ਮੈਦਾਨੀ ਤੌਰ ਤੇ, ਹਵਾਈ ਤੌਰ ਤੇ ਜਾਂ ਸਮੁੰਦਰੀ ਤੌਰ ਤੇ ਜੰਗ ਦੇ ਮੈਦਾਨ 'ਚ ਨਿਤਰਨਗੇ। ਦੂਸਰੇ ਪਾਸੇ ਅੱਜ ਖੜਗੇ ਸੀਗੇ congress ਪਾਰਟੀ ਦੇ ਰਾਸ਼ਟਰੀ ਪ੍ਰਧਾਨ ਨੇ ਰਾਂਚੀ ਦੇ ਵਿੱਚ, ਉਹ ਕਹਿੰਦੇ ਵੀ ਕੇਂਦਰ ਨੇ ਇਹ ਸਰਬਦਲ ਦੀ ਬੈਠਕ 'ਚ ਵੀ ਮੰਨਿਆ ਸੀ ਕਿ ਹਾਂ, ਸਾਡੇ ਕੋਲ ਇਨਪੁਟ ਹੈਗੇ ਸੀ, ਪਰ ਅਸੀਂ ਉਹਨੂੰ ਸਹੀ ਸਟੱਡੀ ਨਹੀਂ ਕਰ ਸਕੇ ਜਾਂ ਸੁਰੱਖਿਆ ਦੀ ਸਾਡੀ ਕੋਤਾਹੀ ਆ। ਦੂਸਰਾ, ਅੱਜ ਉਹਨਾਂ ਨੇ ਇੱਕ ਬਿਆਨੀਆ ਦਿੱਤਾ ਉੱਥੇ ਇੱਕ ਰੈਲੀ 'ਚ ਸੰਬੋਧਨ ਕਰਦੇ ਆ, ਉਹ ਕਹਿੰਦੇ 22 ਅਪ੍ਰੈਲ ਨੂੰ ਜਿਹੜਾ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ, ਇਹ ਤੋਂ 3 ਦਿਨ ਪਹਿਲਾਂ ਕੇਂਦਰ ਕੋਲ, ਪ੍ਰਧਾਨ ਮੰਤਰੀ ਕੋਲ, ਪੀਐਮਓ ਹਾਊਸ ਕੋਲ ਇਨਪੁਟ ਸੀ, ਇਸੇ ਲਈ ਨਰਿੰਦਰ ਮੋਦੀ ਨੇ ਆਪਣਾ ਕਸ਼ਮੀਰ ਦੌਰਾ ਕਹਿੰਦੇ ਰੱਦ ਕੀਤਾ ਤੇ ਪਰ ਕਹਿੰਦੇ ਜਨਤਾ ਨੂੰ ਉਹਨਾਂ ਨੇ ਖੁੱਲ੍ਹੇਆਮ ਛੱਡ ਦਿੱਤਾ ਕਿ ਉਹਨਾਂ ਦੀ ਕੋਈ ਫਿਕਰ ਨਹੀਂ। ਇਸ ਹਵਾਲੇ ਨਾਲ ਕਿ ਕੀ ਇਹਦੀ ਵੀ ਸਮੀਖਿਆ ਹੋਣ ਦੀ ਲੋੜ ਹੈ ਕਿ ਸਾਡੀ ਸੁਰੱਖਿਆ ਦੀ, ਸਾਡੀ ਇੰਟੈਲੀਜੈਂਸੀ ਦੀ ਕਿੱਥੇ ਫੇਲੀਅਰ ਹੈ, ਤੇ ਦੂਸਰੇ ਪਾਸੇ ਕੀ ਉਸ ਘਟਨਾ ਦਾ ਬਦਲ ਜਾਂ ਬਦਲਾ ਸਿਰਫ ਜੰਗ ਹੈ?
ਬਿਲਕੁਲ ਸਾਰੇ ਹੀ ਹੋਣ ਦੀ ਲੋੜ ਹੈ ਕਿ ਜਿੱਥੇ ਜੋ ਜਿਹੜੇ ਯਾਤਰੀ ਗਏ ਹੋਏ ਸੀਗੇ, ਜਿਹੜੇ ਸੈਲਾਨੀ ਗਏ ਹੋਏ ਸੀ, ਉੱਥੇ ਕਿਉਂ ਸਿਕਿਉਰਿਟੀ ਨਹੀਂ ਸੀ, ਉਹ ਬੰਦੇ ਐਡੀ ਦੂਰੋਂ ਕਿੱਥੋਂ ਆਏ ਤੇ ਕਿੱਥੇ ਚਲੇ ਗਏ, ਕੌਣ ਸੀਗੇ, ਅਜੇ ਤਾਂ ਨਿਸ਼ਾਨਦੇਹੀ ਨਹੀਂ। ਤੇ ਉਹ ਸਿਕਿਉਰਿਟੀ ਦੀ ਜ਼ਿੰਮੇਵਾਰੀ ਕਿਸੇ ਦੀ ਤਾਂ ਹੁਣ ਤਾਂ ਡਾਇਰੈਕਟ ਗਵਰਨਮੈਂਟ ਆਫ ਇੰਡੀਆ the control ਹੈ ਉੱਥੇ ਸਿਕਿਉਰਿਟੀ ਦੇ ਪੱਖ ਤੋਂ। ਤਾਂ ਕੋਈ ਉੱਥੇ ਸੂਬਾ ਸਰਕਾਰ ਵੀ ਝੂਠੀ ਹੈ, ਉਹਦੇ ਕੋਲ ਤਾਂ ਹੈ ਹੀ ਨਹੀਂ, ਭਾਵ ਲੈਫਟੀਨੈਂਟ ਗਵਰਨਰ ਕੋਲ ਹੈ, ਲੈਫਟੀਨੈਂਟ ਗਵਰਨਰ ਦਾ ਮਤਲਬ ਹੈ ਹੋਮ ਮਿਨਿਸਟਰੀ ਕੋਲ ਹੈ, ਗਵਰਨਮੈਂਟ ਆਫ ਇੰਡੀਆ ਕੋਲ ਹੈ। ਉਹਦਾ ਜਵਾਬ ਨਹੀਂ ਦਿੱਤਾ ਗਿਆ ਹਜੇ ਤੱਕ, ਨਾ ਦਿੱਤਾ ਜਾ ਰਿਹਾ। ਆਪੋਜੀਸ਼ਨ ਇਹ ਸਵਾਲ ਉਠਾ ਰਹੀ ਹੈ ਲਗਾਤਾਰ, ਕਾਫੀ ਦੇਰ ਤੋਂ ਉਠਾ ਰਹੀ ਹੈ। ਨਾ ਕੇਵਲ ਉਹ ਉਠਾ ਰਹੀ ਹੈ, ਪੀੜਤ ਪਰਿਵਾਰ ਵੀ ਉਠਾ ਰਹੇ ਨੇ ਤੇ ਬਹੁਤ ਸਾਰੇ ਲੋਕ ਹੋਰ ਵੀ ਉਠਾ ਰਹੇ ਨੇ ਇਹ ਸਾਰੇ ਸਵਾਲ ਨੂੰ ਕਿ ਇਹ ਕੀ ਹੋਇਆ, ਇਹਦੀ ਜਵਾਬਦੇਹੀ ਫਿਕਸ ਕਰੋ, ਘੱਟੋ ਘੱਟ ਕਿਸੇ ਦੀ ਤਾਂ ਕਰੋ ਨਾ। ਉੱਥੇ ਕਿਸੇ ਕੋਈ ਸਿਕਿਉਰਿਟੀ ਇੰਚਾਰਜ ਹੋਏਗਾ, ਕੋਈ ਬਾਕੀ ਚੀਜ਼ਾਂ ਹੋਣਗੀਆਂ, ਕਿਸੇ ਦੀ ਤਾਂ ਕੋਈ ਗੱਲ ਹੋਏਗੀ, ਇਹ ਕਿਉਂ ਵਾਪਰਿਆ? ਇੱਕ ਤਾਂ ਇਹ ਸਵਾਲ ਹੈ। ਦੂਸਰਾ ਸਵਾਲ ਇਹ ਹੈ ਕਿ ਜਿਹੜਾ ਮਾਹੌਲ ਬਣਾਇਆ ਜਾ ਰਿਹਾ ਜੰਗ ਦਾ ਇੱਕ ਟਾਈਪ ਦਾ, ਹੁਣ ਡੇਲੀ ਕਿਸੇ ਨਾ ਕਿਸੇ ਚੀਫ ਨਾਲ ਪ੍ਰਧਾਨ ਮੰਤਰੀ ਦੀਆਂ ਮੀਟਿੰਗਾਂ ਨੇ। ਅੱਜ ਮੀਟਿੰਗ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਅਜੀਤ ਡੋਵਾਲ ਤੇ ਪ੍ਰਾਈਮ ਮਿਨਿਸਟਰ ਦੀ ਹੋ ਰਹੀ ਹੈ, ਜਿਹਦੇ ਕਰਕੇ ਲੋਕਾਂ ਨੂੰ ਲੱਗੀ ਜਾਂਦਾ ਕਿ ਫਾਈਨਲ ਇਹ ਅਥਾਰਟੀ ਨੇ ਅੱਜ ਤੱਕ ਕੁਝ ਹੋਊਗਾ। ਲੋਕਾਂ 'ਚ ਰਾਤ ਦਿਨ ਚੈਨ ਨਹੀਂ ਆ ਰਹੀ, ਖਾਸ ਤੌਰ ਤੇ ਜਿਨ੍ਹਾਂ ਲੋਕਾਂ ਨੇ ਤਾਂ ਜੰਗ ਨਹੀਂ ਦੇਖੀ, ਜਿਹੜੇ ਲੋਕ ਅਜੇ ਬਾਹਰ ਨੇ ਦੂਰ ਦੁਰਾਡੇ, ਉਹ ਤਾਂ ਕਈ ਵਾਰ ਥਾਪੀਆਂ ਮਾਰ ਸਕਦੇ ਨੇ, ਸਬਕ ਸਿਖਾਓ ਜੀ, ਇਹ ਤੋਂ ਬਿਨਾਂ ਕੰਮ ਨਹੀਂ ਚੱਲਣਾ। ਇਹ ਤਾਂ ਕੋਈ ਇਹ ਕਹਿ ਦਿੰਦਾ ਮਨੀਸ਼ ਤਿਵਾੜੀ ਵਰਗਾ ਵੀ ਉਹਨੂੰ ਨਕਸ਼ੇ ਤੋਂ ਹੀ ਮਿਟਾ ਦਿਓ ਫਲਾਣੇ ਨੂੰ, ਜੇ ਵੋ। ਇੱਥੇ ਜੰਗਾਂ ਦਾ ਇਤਿਹਾਸ ਹੈ, ਮਾੜਾ ਮੋਟਾ ਪੜ੍ਹਨ ਲਿਖਣ ਦੀ ਗੱਲ ਸਾਰਿਆਂ ਕੋਲ ਹੀ ਹੋਏਗੀ। ਔਰ ਇਹ ਦੇਖਣਾ, ਛੋਟਾ ਜਿਹਾ ਵੀਅਤਨਾਮ ਸੀਗਾ ਤੇ ਅਮਰੀਕਾ ਦੀ ਬੂਥ ਲੱਗ ਗਈ ਸੀ ਤੇ ਹਾਰ ਕੇ ਵਾਪਸ ਭੱਜਿਆ। ਇਰਾਕ ਤੋਂ, ਅਫਗਾਨਿਸਤਾਨ ਤੋਂ ਰੂਸ ਵਾਪਸ ਭੱਜਿਆ, ਸੋਵੀਅਤ ਯੂਨੀਅਨ ਜਿਹੜਾ ਇਕੱਠਾ ਵੀ ਸੀ ਹਾਲਾਂਕਿ ਉਦੋਂ।
ਔਰ ਯੂਕਰੇਨ ਤੇ ਜੰਗ ਚੱਲ ਰਹੀ ਹੈ, ਕੁਝ ਨਹੀਂ, ਜੰਗ ਚੋਂ ਕੁਝ ਨਹੀਂ ਨਿਕਲਣਾ। ਔਰ ਪੰਜਾਬ ਵਰਗਾ ਸੂਬਾ ਖਾਸ ਤੌਰ ਤੇ ਮੈਜੋਰਿਟੀ ਪੰਜਾਬੀ ਜਿਹੜੇ ਵੱਡੀ ਗਿਣਤੀ ਦੇ ਵਿੱਚ, ਉਹ ਨਹੀਂ ਜੰਗ ਚਾਹੁੰਦੇ ਮਨੋ, ਕਿਉਂਕਿ ਉਹਨਾਂ ਨੇ ਬਰਬਾਦੀਆਂ ਦੇਖੀਆਂ ਹੋਈਆਂ ਨੇ 65 ਦੀ ਮਾਮਲੇ 'ਚ, 71 ਦੇ ਮਾਮਲੇ 'ਚ, ਵੱਖ-ਵੱਖ ਮਾਮਲੇ ਦੇ ਵਿੱਚ। ਔਰ ਜਦੋਂ ਇੱਕ ਗੱਲ ਹੈ ਉਦੋਂ 65 ਦੀ ਲੜਾਈ ਦੀ, ਜਨਰਲ ਹਰਬਖਸ਼ ਸਿੰਘ ਨੇ ਆਪਣੀ ਆਟੋਬਾਇਓਗ੍ਰਾਫੀ ਲਿਖੀ ਹੋਈ ਹੈ। 65 ਦੀ ਲੜਾਈ ਦੇ ਵਿੱਚ ਜਦੋਂ ਆਰਮੀ ਚੀਫ ਨੇ ਇਹ ਕਹਿਤਾ ਕਿ ਤੁਸੀਂ ਪਿੱਛੇ ਆ ਜਾਓ ਸਤਲੁਜ ਤੋਂ ਇੱਧਰ ਉੱਧਰ ਛੱਡ ਕੇ ਆ ਜਾਓ, ਤੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਦਾ ਜਿਵੇਂ ADC ਸੀਗਾ ਜਨਰਲ ਹਰਬਖਸ਼ ਸਿੰਘ ਦਾ, ਉਹਨਾਂ ਨੇ ਅਮਰਿੰਦਰ ਸਿੰਘ ਬਾਰੇ ਵੀ ਚੁਟਕੀਆਂ ਕਈ ਲਾਈਆਂ ਨੇ ਵੀ ਇਹ ਛਤਰੀ ਆਪਦੇ ਸਿਰ ਤੇ ਲੈ ਕੇ ਖੜਾ ਹੋ ਜਾਂਦਾ ਸੀ ਪਰਲੇ ਪਾਸੇ। ਬਾਕੀ ਅਮਰਿੰਦਰ ਸਿੰਘ ਉਹਨਾਂ ਨੇ ਵੀ ਆਪਣੇ ਉਹਦੇ 'ਚ ਲਿਖੀ ਹੈ ਕਿ ਰਾਤ ਨੂੰ ਆਇਆ ਫੋਨ, ਮੈਂ ਚੱਕਿਆ, ਕਹਿੰਦੇ ਨੇ ਜਨਰਲ ਸਾਹਿਬ ਨਾਲ ਗੱਲ ਕਰਾਓ, ਤੇ ਉੱਪਰੋਂ ਹੁਕਮ ਸੀਗਾ ਕਿ ਛੱਡ ਕੇ ਆ ਜਾਓ। ਉਹ ਕਹਿੰਦੇ ਜਨਰਲ ਹਰਬਖਸ਼ ਸਿੰਘ ਨੇ ਕਿਹਾ ਵੀ ਬਾਕੀ ਤਾਂ ਸਾਡਾ ਚਲਾ ਹੀ ਗਿਆ, ਨਨਕਾਣਾ ਚਲਾ ਗਿਆ, ਬਾਕੀ ਚਲੇ ਗਏ, ਜੇ ਅੰਮ੍ਰਿਤਸਰ ਵੀ ਚਲਾ ਗਿਆ ਤਾਂ ਜਿਉਣ ਦਾ ਕੀ ਧਿਰ ਗਿਆ। ਤੇ ਕਹਿੰਦੇ ਉਹਨੇ ਆਰਮੀ ਚੀਫ ਨੂੰ ਕਿਹਾ ਵੀ ਇੱਥੇ ਆ ਕੇ ਆਰਡਰ ਦੇ, ਗਰਾਊਂਡ ਤੇ ਆ ਕੇ, ਮੈਂ ਗਰਾਊਂਡ ਤੇ ਆ, ਮੇਰੀ ਆਪਣੀ ਅਸੈਸਮੈਂਟ ਅਜੇ ਦੇਣਾ, ਮੈਂ ਬਾਹਰਲਾ ਆਰਡਰ ਨਹੀਂ ਮੰਨਦਾ। ਉਹਨੇ ਨਹੀਂ ਮੰਨਿਆ ਤੇ ਜਿਹੜਾ ਉਹ ਲੈਕਚਰ ਦਿੱਤਾ ਜਿਹਦੇ ਨਾਲ ਉਦੋਂ ਲੜਾਈ ਲੜੀ ਗਈ ਹੈ, ਜਿਹੜੇ ਅਬਦੁਲ ਹਮੀਦ ਦੀ ਸਮਾਧ ਹੈ ਅਜੇ ਵੀ ਉਹਨਾਂ ਦੇ ਬਹੁਤ ਮੇਲਾ ਲੱਗਦਾ ਉੱਥੇ, ਤੇ ਪੈਟਨ ਟੈਂਕ ਜਿਨ੍ਹਾਂ ਦਾ ਤੋੜ ਵੀ ਨਹੀਂ ਸੀ ਉਹ ਲੋਕਾਂ ਨੇ ਕਿਵੇਂ ਤੋੜੇ। ਇਹ ਇੱਕ ਜਜ਼ਬਾ ਸੀਗਾ ਕੇਵਲ ਉਸ ਏਰੀਏ ਨੂੰ ਬਚਾਉਣ ਦਾ, ਜਿਹੜਾ ਜਦੋਂ ਤੁਸੀਂ ਲੜਾਈ ਲੜਦੇ ਹੋ। ਪਰ ਕਿੰਨੇ ਲੋਕ ਮਰੇ ਨੇ, ਕਿੰਨੇ ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇ ਉਦੋਂ ਬਾਅਦ ਚ। ਇਹ ਕੇਵਲ ਗੁੱਡਾ ਗੁੱਡੀ ਦਾ ਖੇਡ ਨਹੀਂ ਹੈ ਕਿ ਬਾਅਦ ਦੇ ਵਿੱਚ ਤੁਸੀਂ ਕਹੋਗੇ ਕਿ ਇੰਨਾ ਕੁ ਗੱਲ ਹੈ। ਫਿਰ ਬਾਰਡਰ ਦੇ ਲੋਕਾਂ ਨੂੰ ਜਿੰਨਾ ਉੱਠਣਾ ਪੈਂਦਾ, ਰਿਸ਼ਤੇਦਾਰਾਂ ਦੇ ਆਲੇ ਦੁਆਲੇ ਜਾਣਾ, ਡੰਗਰ ਵੱਛਾ ਖੋਲ੍ਹ ਕੇ, ਉਹ ਉਦੋਂ ਵੱਡੇ ਸਵਾਲ ਨੇ ਜਿਹੜੇ ਸਾਰੇ। ਇਹ ਬਹੁਤ ਮਾਮਲੇ ਸੀਰੀਅਸ ਨੇ। ਔਰ ਜੰਗ ਤੁਹਾਡੇ ਪੱਖ 'ਚ ਇੰਨਾ ਕੁ ਇੱਕ ਵਾਰ ਲਾ ਦੋਗੇ ਹਟੂਗੀ ਤੁਹਾਡੇ ਕਰਕੇ, ਇਹ ਤਾਂ ਜ਼ਰੂਰੀ ਨਹੀਂ ਹੈ। ਮੈਂ ਸਾਡੇ ਚੀਫ ਮਿਨਿਸਟਰ ਨੂੰ ਸੁਣ ਰਿਹਾ ਸੀਗਾ, ਚੀਫ ਮਿਨਿਸਟਰ ਸਾਹਿਬ ਕਹਿੰਦੇ ਨੇ ਕਿ ਜੀ ਅਸੀਂ ਤਾਂ ਪੂਰੀ ਤਰ੍ਹਾਂ ਨਾਲ ਆ, ਤੇ ਜੇ ਉਹ ਸੁਧਰਦੇ ਨਹੀਂ ਤਾਂ ਫਿਰ ਹੋਰ ਕੀ ਹੈ, ਇਹ ਤੋਂ ਬਿਨਾਂ ਚਾਰਾ ਕੋਈ ਨਹੀਂ। ਚੀਫ ਮਿਨਿਸਟਰ ਨੂੰ ਕਲੀਅਰ ਹੋ ਗਿਆ ਕਿ ਉਹ ਪਾਕਿਸਤਾਨੀ ਸੀਗੇ, ਪਾਕਿਸਤਾਨੋਂ ਹੀ ਆਏ ਨੇ, ਪਾਕਿਸਤਾਨੀ ਨਿਸ਼ਾਨਦੇਹੀ ਹੋ ਗਈ, ਇਨਪੁਟ ਹੈਗੀ ਹੈ ਕੋਈ, ਕਿਸੇ ਨੇ ਦੱਸਿਆ ਉਹਨਾਂ ਨੂੰ, ਫਿਰ ਤੋਂ ਪੰਜਾਬ ਦੇ ਲੋਕਾਂ ਨੂੰ ਵੀ ਦੱਸ ਦੇਣ। ਦੂਜੀ ਗੱਲ ਜਿਹੜੀ ਉਹੀ ਜੁਮਲੇ ਵਾਲੀ ਕੀਤੀ, ਉਹ ਕਹਿੰਦੇ ਮੇਰੇ ਨਾਲ ਲਾਫਟਰ ਚੈਨਲ 'ਚ ਹੁੰਦੇ ਸੀਗੇ ਪਾਕਿਸਤਾਨ ਦੇ ਬੰਦੇ, ਉਹ ਕਹਿੰਦੇ ਸੀ, ਕਹਿੰਦੇ ਸਾਨੂੰ ਕਹਿੰਦੇ ਸੀ ਵੀ ਤੁਸੀਂ ਕਬਜ਼ਾ ਕਰਨਾ ਕਰ ਲਓ ਲਾਹੌਰ ਤੇ, ਇੱਕ ਘੰਟੇ ਬਾਅਦ ਛੱਡ ਕੇ ਆ ਜਾਓਗੇ, ਸਾਡਾ ਜਿੰਨਾ ਬੁਰਾ ਹਾਲ ਹੈ ਤੁਸੀਂ ਸਾਨੂੰ ਸਾਂਭ ਹੀ ਨਹੀਂ ਸਕਦੇ। ਇਹ ਕੋਈ ਚੀਫ ਮਿਨਿਸਟਰ ਬਿਆਨ ਦਿੰਦਾ ਪਬਲਿਕਲੀ ਮੀਡੀਆ ਦੇ ਸਾਹਮਣੇ? ਲਾਹੌਰ ਜਾ ਕੇ ਤਾਂ ਦੇਖੋ ਨਾ, ਉੱਥੋਂ ਵਾਹਗੇ ਦਾ ਬਾਰਡਰ ਟੱਪੋ ਮਾੜਾ ਜਿਹਾ ਤਾਂ ਪਤਾ ਲੱਗਦਾ ਵੀ ਤੂੰ ਇਸ ਢੰਗ ਨਾਲ ਕੋਈ ਟੱਪਣ ਦਿੰਦਾ ਨਾ ਨਹੀਂ। ਆਪ ਹੀ ਤੂੰ ਕਹਿ ਰਿਹਾ, ਆਪ ਹੀ ਚੀਫ ਮਿਨਿਸਟਰ ਕਹਿ ਰਿਹਾ ਵਿਧਾਨ ਸਭਾ ਦੇ ਵਿੱਚ।
ਕਿ ਇੱਥੇ ਤਾਂ ਉਹ ਕਿਸਾਨ ਰਹਿੰਦੇ ਨੇ ਜਿਹੜੇ ਬਾਰੀ ਪਿੱਛੇ ਲੱਤ ਵੱਢ ਦਿੰਦੇ ਨੇ, ਬੰਦਾ ਮਾਰ ਦਿੰਦੇ ਨੇ। ਇਹ ਇੱਕੋ ਜੀਨ ਨੇ ਭਾਈ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ, ਉਹੀ ਜੀਨ ਜਿਹਨੇ ਜਿਹੜੇ ਮਿੱਟੀ ਨਾਲ ਜੁੜੇ ਤੇ ਬਾਕੀ ਦੇ ਨੇ। ਤੇ ਉੱਥੇ ਜਾ ਕੇ ਤੁਸੀਂ ਹੋਰੇ ਗੱਲਾਂ ਕੀ ਕਰਨ ਲੱਗ ਜਾਂਦੇ ਹੋ ਆਪਸ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ। ਔਰ ਪਾਕਿਸਤਾਨ ਬਲਕਿ ਸਾਡੀ ਸਟੇਟ ਦੇ ਤੇ ਲੀਡਰਸ਼ਿਪ ਨੂੰ ਇਹ ਚਾਹੀਦਾ ਵੀ ਵੈਸੇ ਅਸੀਂ ਦੇਸ਼ ਨਾਲ ਕੋਈ ਵਿਰੋਧੀ ਨਹੀਂ ਹੁੰਦੇ ਉਹ, ਪਰ ਜੇ ਜੰਗ ਤੋਂ ਟਾਲਿਆ ਜਾਵੇ ਸਭ ਤੋਂ ਬਿਹਤਰ ਤਰੀਕਾ। ਅਸੀਂ ਕੀ ਰੋਲ ਪਲੇ ਕਰ ਸਕਦੇ ਹਾਂ ਜੰਗ ਨੂੰ ਟਾਲਣ ਲਈ, ਉਹਦੇ 'ਚ ਸਹਿਯੋਗ ਕਰਨ ਲਈ ਤਿਆਰ ਹਾਂ। ਅਸੀਂ ਕਿੱਧਰ ਨੂੰ ਜਾ ਰਹੇ ਹਾਂ ਮੈਨੂੰ ਇਹ ਸਮਝ ਨਹੀਂ ਆ ਰਹੀ, ਅਸੀਂ ਕਿਹੜੇ ਮਾਹੌਲ ਦੇ ਵਿੱਚ ਕੀ ਵਿਚਰ ਰਹੇ।
ਬਿਲਕੁਲ। ਸਿੱਧੂ ਸਾਹਿਬ, ਤੇਲ ਪਾਉਣ ਵਾਲੇ ਤਾਂ ਬਹੁਤ ਮਿਲ ਜਾਂਦੇ ਨੇ, ਪਰ ਜੰਗ ਦੀ ਅੱਗ ਤੇ ਪਾਣੀ ਪਾਉਣ ਵਾਲਾ ਬਹੁਤ ਘੱਟ ਮਿਲਦਾ। ਸੋ ਇਸ ਨੂੰ ਟਾਲਣ ਦੇ ਲਈ, ਇਸ ਨੂੰ ਉਸ ਮਸਲੇ ਨਾਲ ਨਜਿੱਠਣ ਦੇ ਲਈ, ਜੇ ਅੱਤਵਾਦ ਤੇ ਘਟਨਾ ਵਾਪਰਦੀ ਅੱਤਵਾਦ ਨਾਲ ਨਜਿੱਠਣ ਦੇ ਲਈ ਹੋਰ ਕੋਈ ਨੁਕਤਾ ਜਿਹਦੇ ਉੱਤੇ ਕੰਮ ਹੋ ਸਕਦਾ ਸੀ, ਜਿਹਦੇ ਤੇ ਗੱਲ ਹੋ ਸਕਦੀ ਸੀ, ਸਾਹਮਣੇ ਬਿਠਾ ਕੇ ਕੋਈ ਗੱਲ ਹੋ ਸਕਦੀ ਸੀ, ਉਹਦੇ ਬਾਰੇ ਕੋਈ ਰਾਏ ਨਹੀਂ। ਸਿਰਫ ਅਸੀਂ ਉਸੇ ਤਣਾ ਤਣੀ ਵਾਲੇ ਮਾਹੌਲ ਨੂੰ ਅੱਗੇ ਵਧਾ ਰਹੇ ਹਾਂ ਕਿ ਚਲੋ ਜੇ ਲੱਗਦੀ ਹੈ ਜੰਗ ਅਸੀਂ ਵੀ ਤਿਆਰ ਹਾਂ ਜੀ।
ਦੇਖੋ, ਇਹ ਜੰਗ ਲੜਨੀ ਜਾਂ ਨਾ ਲੜਨੀ ਦੋਨੋਂ ਗੱਲਾਂ, ਪਰ ਜਿਹੜਾ ਪ੍ਰਾਪੋਗੰਡਾ ਇਹ ਸਾਰਾ ਹਿੰਦੂਤਵਾ ਪ੍ਰੋਜੈਕਟ ਹੈਗਾ, ਸਾਰਾ ਉਹੀ ਪ੍ਰੋਜੈਕਟ ਦੇ ਥੱਲੇ ਰੌਲਾ ਪਾਇਆ ਜਾ ਰਿਹਾ। ਚੰਗੀ ਗੱਲ ਆ ਨਾ ਲੜੀ ਜਾਵੇ, ਕਿਉਂਕਿ ਅਸੀਂ ਜੇ ਦੇਖੀਏ ਪੰਜਾਬ ਦੇ ਵਿੱਚ 250 ਪਿੰਡ, 175 200, 300 ਪਿੰਡ ਤਾਂ ਪਹਿਲਾਂ ਹੀ ਡਾਇਰੈਕਟਲੀ ਅਫੈਕਟਡ ਆ, ਜਿਹੜਾ ਕੰਡਿਆਲੀ ਤਾਰ ਦੇ ਨਾਲ ਨਾਲ ਅੰਦਰਲੇ ਪਾਸੇ ਖੜਾ ਹੈਗਾ ਸਾਰਾ, ਇੰਨਾ ਤਾਂ ਡਾਇਰੈਕਟਲੀ, ਬਾਕੀ ਹੋਰ ਅੱਗੇ ਤੱਕ ਪੰਜਾਬ ਦੇ ਸਾਰੇ ਅਫੈਕਟਡ ਹੁੰਦੇ, ਸਾਰੇ ਨੁਕਸਾਨ ਬਹੁਤ ਹੁੰਦਾ, ਪੰਜਾਬ ਨੇ ਝੱਲਿਆ ਨੁਕਸਾਨ, ਤੇ ਜਿਹੜੇ ਝੱਲਦੇ ਆ ਉਹਨਾਂ ਨੂੰ ਪਤਾ ਹੁੰਦਾ ਸਾਰਾ, ਹੋਰ ਕਿਸੇ ਪਾਸੇ ਨੂੰ। ਤੇ ਮੇਰੇ ਯਾਦ ਆ ਵੀ ਇੱਕ ਵਾਰੀ ਇੱਕ ਕਿਤੇ ਕੋਈ ਪੱਤਰਕਾਰਾਂ ਦੀ ਟੀਮ ਸੀ, ਉਹਦੇ 'ਚ ਮਹਾਰਾਸ਼ਟਰ ਵਾਲੇ ਵੀ ਸੀ, ਸਾਰੇ ਗਏ, ਬੜੀ ਪੁਰਾਣੀ ਗੱਲ ਹੈ, 2000 ਤੋਂ ਪਹਿਲਾਂ ਦੀ ਗੱਲ ਹੈ। ਤੇ ਉਹ ਇੱਥੇ ਵਾਹਗਾ ਬਾਰਡਰ ਤੇ ਗਏ, ਤੇ ਜਿਸ ਤਰੀਕੇ ਦਾ ਉਹ ਲੋਕਾਂ ਨੂੰ ਡਾਂਸ ਕਰਾਉਂਦੇ ਆ ਉੱਥੇ BSF ਵਾਲੇ, ਸਾਰਾ ਉਹ ਜਿਹੜੀ ਪਰੇਡ ਆ ਤੇ ਉਸ ਜਿਹੜਾ ਝੰਡਾ ਲਾਹੁਣਾ ਤੇ ਉਹਦੀ ਜਿਹੜੀ ਸਾਰੀ ਪ੍ਰਕਿਰਿਆ, ਤੇ ਉਹਦੇ ਵਿੱਚ ਪ੍ਰੈਸ ਵਾਲੇ ਉੱਠ ਕੇ ਜੀ, ਸਾਡੇ ਜੋ ਮਹਾਰਾਸ਼ਟਰ ਵਾਲੇ ਪ੍ਰੈਸ ਸ਼ਿਵ ਸੈਨਾ ਨਾਲ ਜੁੜੇ ਹੋਣਗੇ, ਉਹ ਵਿੱਚੋਂ ਜਾ ਕੇ ਉਹਦੇ ਚ ਜੀ ਬਕਾਇਦਾ ਭੱਜ ਕੇ ਦੌੜ ਕੇ ਉਹਨਾਂ ਨਾਲ ਰਲ ਗਏ। ਬੜਾ ਅਸੀਂ ਤਾਂ ਬੋਲਣਾ ਕੀ ਸੀ ਪ੍ਰੈਸ ਵਾਲਿਆਂ ਦੂਜਿਆਂ ਨੇ ਸਾਰਾ, ਤੇ ਲੋਕ ਅੰਮ੍ਰਿਤਸਰ ਦੇ ਕੋਈ ਬੈਠੇ ਸੀ ਨੇੜੇ ਤੇੜੇ ਗਰੁੱਪ ਜਾ, ਉਹ ਕਹਿੰਦੇ ਵੀ ਬੈਠ ਜਾਓ, ਨਹੀਂ ਤਾਂ ਅਸੀਂ ਝੱਲੀਆਂ ਵਾਰਾਂ ਤਿੰਨ ਤੇ ਸਾਨੂੰ ਪਤਾ ਵੀ ਕੀ ਹੁੰਦਾ, ਤੁਸੀਂ ਤਾਂ ਚਲੇ ਜਾਓਗੇ। ਲੋਕ ਉਹ ਸਿੱਧੇ ਹੀ ਪੈ ਗਏ ਉੱਠ ਕੇ, ਉਹਨਾਂ ਨੂੰ ਬਾਹਾਂ ਫੜ ਫੜ ਕੇ ਥੱਲੇ ਬਹਾ ਲਏ। ਤੇ ਉਹ ਇਸ ਕਰਕੇ ਇਹ ਸਾਨੂੰ ਤਾਂ ਪੰਜਾਬ ਵਾਲਿਆਂ ਨੂੰ ਪਤਾ ਵੀ ਇਹ ਲੜਾਈ ਕੀ ਹੁੰਦੀ ਹੈ। ਲੜਾਈ ਇੱਕ ਹੋ ਸਕਦਾ ਵੀ ਉਂਝ ਤੁਸੀਂ ਉਹੀ ਖਿਲਵਾੜ ਕਰਨਾ ਹੋਵੇ, ਅੱਧਾ ਪੰਜਾਬ ਉਹੀ ਛੱਡ ਦਿਓ, ਕੀ ਪਤਾ ਲੱਗਦਾ ਕੀ ਕਰਨਾ, ਕੀ ਤੁਹਾਡੀਆਂ ਪਲਾਨ ਹੈ, ਕਿਹੜੀ ਵੱਡੀ ਕੋਈ ਗੱਲਬਾਤ ਹੈ। ਇਹ ਸਾਡੀਆਂ ਅੱਗੇ ਨਹੀਂ ਪੰਜਾਬ ਦਾ ਸੱਤਿਆਨਾਸ਼ ਮਾਰਿਆ ਬਿਨਾਂ ਮਤਲਬ ਤੋਂ, ਦੇਸ਼ ਦੀ ਆਜ਼ਾਦੀ ਨਾ ਨਹਿਰੂ ਨੂੰ ਪਤਾ ਸੀ ਨਾ ਜਿਨਾਹ ਨੂੰ ਪਤਾ ਸੀ। ਤੁਸੀਂ ਵੀ ਇੰਨਾ 1 ਮਿਲੀਅਨ 10 ਲੱਖ ਲੋਕਾਂ ਦਾ ਘਾਣ ਹੋ ਜਾਏਗਾ ਲਹੂ, ਤੇ ਬਾਕੀ ਫਿਰ ਕਿਸ ਤਰੀਕੇ ਨਾਲ ਸਾਰੇ ਇੰਨੇ ਲੋਕ ਘਰੋਂ ਬੇਘਰ ਹੋਣਗੇ। ਬਿਲਕੁਲ ਮੰਨੇ ਵੀ ਬਾਅਦ ਵਿੱਚ ਵੀ ਸਾਨੂੰ ਕੋਈ ਇਸ ਕਿਸਮ ਦਾ ਆਈਡੀਆ ਨਹੀਂ ਸੀ ਕਿ ਦੋਨੋਂ ਪੰਜਾਬੀ ਨਹੀਂ ਸੀ, ਦੋਨੋਂ ਬਾਹਰੋਂ ਸੀਗੇ। ਉਹ ਇਸ ਕਰਕੇ ਇਹਨਾਂ ਨੂੰ ਪਤਾ ਨਹੀਂ ਪੰਜਾਬ ਦਾ ਕੀ ਹਾਲ ਹੁੰਦਾ ਪੰਜਾਬ ਦੇ ਵਿੱਚ।
ਹੂੰ
ਤੇ ਇਹ ਇਸ ਕਰਕੇ ਲੜਾਈ ਨੂੰ ਕਦੇ ਅੱਜ ਦੇ ਯੁੱਗ ਦੇ ਵਿੱਚ ਕੋਈ ਨਹੀਂ ਠੀਕ ਕਹਿੰਦਾ। ਲੜਾਈ ਕਿਸੇ ਦੇ ਘਰੇ ਤਾਂ ਲੜੀ ਜਾ ਸਕਦੀ, ਜਿਹੜਾ ਆਪਦੇ ਘਰੇ ਲੜਾਈ ਲੈ ਆਵੇ ਉਦੋਂ ਮਾੜਾ ਬੰਦਾ bhagwant mann ਤੋਂ ਕੋਈ ਹੋ ਸਕਦਾ ਜਿਹੜਾ ਆਪਦੇ ਘਰੇ ਲੜਾਈ ਨੂੰ ਕਹੇ ਮੈਂ ਤਾਂ ਅਸੀਂ ਕਰ ਦਿਆਂਗੇ ਸਭ ਕੁਝ ਸਿਖਾਓ।
ਹਾਂ
ਇਹ ਕਿਹੜੀਆਂ ਗੱਲਾਂ ਕਰਦਾ? ਇੰਨੇ ਹਲਕੇ ਕਿਸਮ ਦੇ ਪੋਲੀਟੀਸ਼ੀਅਨ ਹੈ ਨਾ ਜਿਹੜੇ, ਉਹ ਨਹੀਂ ਚਾਹੀਦੇ ਐਡੇ ਸੀਰੀਅਸ ਮਾਹੌਲ ਦੇ ਵਿੱਚ।
ਹੂੰ
ਕੋਈ ਬੇਇੱਜ਼ਤੀ ਇੱਕ ਤਰ੍ਹਾਂ ਦਾ ਐਂ ਲੱਗਦਾ ਵੀ ਪੰਜਾਬ ਦੇ ਲੋਕਾਂ ਦੀ ਬੇਇੱਜ਼ਤੀ ਹੈ ਇਹ ਸਾਰਾ ਇਸ ਕਿਸਮ ਦਾ। ਇਹ ਸਾਨੂੰ ਲੀਡ ਕਰਨ ਵਾਲੇ ਆ, ਲੀਡ ਕਰਨ ਵਾਲੇ ਲੋਕ ਆ।
ਬਿਲਕੁਲ।
ਇਸ ਕਰਕੇ ਲੜਾਈ ਲੜੂਈ ਨਹੀਂ ਚਾਹੀਦੀ, ਬਿਲਕੁਲ ਨਹੀਂ ਕਿਸੇ ਵੀ ਲੈਵਲ ਤੇ ਚਾਹੀਦੀ। ਅੱਜ ਦੀ ਲੜਾਈ ਸ਼ੁਰੂ ਕਰ ਲਓਗੇ, ਬੰਦ ਕਰਾਉਣੀ ਮੁਸ਼ਕਲ ਹੋ ਜੂ। ਹਜੇ ਤੱਕ ਤੁਸੀਂ ਦੇਖ ਲਓ ਯੂਕਰੇਨ ਦਾ ਕੀ ਹੋ ਰਿਹਾ ਹੈਗਾ, ਕਿਵੇਂ ਫਿਰ ਮੁੜ ਕੇ ਦਸਤਖਤ ਕਰੀ ਜਾਂਦੇ ਵੀ ਅਸੀਂ ਹੁਣ ਤੁਹਾਡੇ ਲਈ ਤੁਹਾਡੇ ਮਿਨਰਲ ਜਿਹੜੇ ਚਾਹੁੰਦੇ ਅਸੀਂ ਦੇਣ ਨੂੰ ਤਿਆਰ ਹੈ ਅਮਰੀਕਾ, ਤੇ ਇੱਥੇ ਪਤਾ ਨਹੀਂ ਕੀ ਕੀ ਹੋਊਗਾ ਤੁਹਾਡੇ ਲਈ, ਤੇ ਇਸ ਕਰਕੇ ਚਾਹੀਦਾ ਨਹੀਂਗਾ ਸਾਨੂੰ।
ਹੂੰ
ਤੇ ਇੰਟਰਨੈਸ਼ਨਲ ਜਿਹੜੀਆਂ ਕੰਸਪੀਰੇਸੀਆਂ ਸਾਨੂੰ ਨਹੀਂ ਪਤਾ ਵੀ ਕੀ ਕੀ ਹੈ ਤੇ ਕਿੱਥੇ ਆ।
ਬਿਲਕੁਲ। ਹੂੰ
ਹਾਂਜੀ।
ਬਹੁਤ ਫਿਕਰ ਹੈ, ਬਹੁਤ ਤਣਾਅ ਹੈ, ਬਹੁਤ ਟੈਨਸ਼ਨ ਵਾਲਾ ਮਾਹੌਲ ਹੈ, ਜਨਤਾ ਦੇ ਵਿੱਚ ਕਾਫੀ ਫਿਕਰ ਪਾਇਆ ਜਾ ਰਿਹਾ। ਪਰ ਜਦੋਂ ਪੰਜਾਬ ਨੂੰ ਮੁਲਕ ਦੇ ਨਾਂ ਦੇ ਉੱਤੇ ਬੇਰਹਿਮੀ ਨਾਲ ਵੰਡਿਆ, ਵੱਢਿਆ, ਟੁੱਕਿਆ, ਉਹ ਜ਼ਖਮ ਅਜੇ ਤੱਕ ਸੁੱਕੇ ਨਹੀਂ ਸੀ ਕਿ ਅਸੀਂ ਫਿਰ ਸੂਬਿਆਂ 'ਚ ਵੰਡੇ ਗਏ ਤੇ ਵੱਢੇ ਗਏ, ਤੇ ਅਜੇ ਉਹ ਜ਼ਖਮ ਵੀ ਸਾਡੇ ਸੁੱਕਣ ਨਹੀਂ ਦਿੱਤੇ ਜਾ ਰਹੇ ਤੇ ਸ਼ਾਇਦ ਨਵੇਂ ਜ਼ਖਮ ਨਾ ਮਿਲਣ, ਇਹਦਾ ਫਿਕਰ ਸਾਨੂੰ ਹੈਗਾ। ਉਸੇ ਫਿਕਰਾਂ 'ਚੋਂ ਇਹ ਚਰਚਾ ਸੀ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।